ਹਾਂਜੀ, ਕਹਾਂ ਆਏ ਹੋ ਅੱਜ? ਲਓ ਜੀ, ਅੱਗੇ ਜਾ ਕੇ ਤੁਹਾਨੂੰ ਬਹੁਤ ਵਧੀਆ ਚੀਜ਼ ਦਿਖਾਉਣੀ ਹੈ ਅਸੀਂ। ਬਸ ਥੋੜਾ ਜਿਹਾ ਇੱਥੇ ਉਤਰਨਾ ਔਖਾ ਵਾ, ਹੋਰ ਕੁਛ ਨਹੀਂ।
ਚੜ੍ਹਨਾ ਵੀ ਔਖਾ ਹੀ ਆ। ਰਸਤੇ ਵਿੱਚ ਕੂੜਾ ਸੁੱਟਣਾ ਮਨਾ ਹੈ।
ਕੂੜਾ ਤੇ ਕੀ ਸਿੱਟਣਾ ਅਸੀਂ।
ਇਹ ਸੋਚਣ ਲੱਗਾ ਕੀ
ਨਹੀਂ ਨਹੀਂ, ਕੂੜਾ ਤਾਂ ਨਹੀਂ ਸਿੱਟਦੇ। ਦੇਖੋ ਜੀ ਆਵਾਜ਼ਾਂ। ਆਹ ਦੇਖੋ ਇਹ ਪਿੱਛੇ, ਆਹ ਦੇਖੋ ਜੀ, ਆਹ ਦੇਖੋ ਸੱਪ ਗੱਡਿਆ ਹੋਇਆ ਵਿੱਚ।
ਆ ਜਾ ਵੀ ਥੱਲੇ ਛੱਡ ਕੇ ਸੱਪ ਕੀ ਤਾਂ ਹੁਣ ਅੱਧਾ ਦਿੱਤੀ ਆ।
ਬਾਕੀ ਅਸੀਂ ਬਲੌਗ ਬਲੂ ਕੋਈ ਨਹੀਂ ਬਣਾਇਆ, ਇਹ ਬਸ ਉੱਦਾਂ ਹੀ ਘੁੰਮਣ ਆਏ ਸੀਗੇ ਅਸੀਂ, ਜੰਗਲ ਪਾਣੀ ਕਰਨ ਆਏ ਸੀਗੇ ਪਹਾੜਾਂ 'ਚ। ਤੇ ਅਸੀਂ ਕਿਹਾ ਚਲੋ
ਜੰਗਲ ਪਾਣੀ ਕਰਦੇ ਕਰਦੇ ਹੋਰ ਹੀ ਜੰਗਲ 'ਚ ਚੱਲ ਗਏ ਸੀ।
ਅਸੀਂ ਰਾਹ ਭੁੱਲ ਗਏ ਸੀ, ਖਾਈ 'ਚ ਥੋੜਾ ਜਿਹਾ ਆ ਗਏ ਹਾਂ।
ਬੋਟਿੰਗ ਵਾਲਾ ਏਰੀਆ ਆ ਗਿਆ।
ਬੋਟਿੰਗ ਵਾਲਾ ਏਰੀਆ ਨਹੀਂ ਆ ਸਾਡੇ ਰਾਜੀ ਭਾਜੀ, ਸਾਡੇ ਰਾਜੀ ਭਾਜੀ।
ਔਰ ਆ ਗਿਆ ਬੋਟਿੰਗ ਵਾਲਾ।
ਭਾਜੀ ਦੱਸੋ ਫਿਰ ਕਿੱਥੇ ਆਏ ਆ?
ਭਾਜੀ ਅਸੀਂ ਆਏ ਸੀ ਜੰਗਲ ਪਾਣੀ ਕਰਨ, ਜੰਗਲ ਪਾਣੀ ਕਰਦੇ ਕਰਦੇ ਹੋਰ ਹੀ ਜੰਗਲ 'ਚ ਪਹੁੰਚ ਗਏ।
ਪਰ ਮੈਂ ਇਹਨਾਂ ਨੂੰ ਕਰਨ ਨਹੀਂ ਦਿੱਤਾ, ਇਹਨਾਂ ਨੂੰ ਮੈਂ ਕਰਨ ਨਹੀਂ ਦਿੱਤਾ। ਜਦੋਂ ਇਹ ਕੁਛ ਕਰਨ ਲੱਗਦੇ ਸੀ ਨਾਲ ਹੀ ਮੈਂ ਵੀਡੀਓ ਬਣਾਉਣ ਲੱਗ ਜਾਂਦਾ ਸੀ।
ਭਾਜੀ ਆ ਦੇਖੋ ਹੁਣ ਇੱਥੇ ਧੂਣ ਆਈ। ਐ ਨਹੀਂ ਆਇਆ
ਉਹਨਾਂ ਨਾਲ ਚੂਹੇ ਭੱਜੀ ਫਿਰਦੇ ਇੱਥੇ ਵੀ ਵੇਖ, ਚੂਹਾ ਚੂਹਾ।
ਤਾਂ ਨਾਮ ਤੂੰ ਉੱਥੇ ਮੋਗਲੀ ਬਹਾਨਾ ਸੀਗਾ, ਮੈਂ ਤੈਨੂੰ ਬੇਲ ਦਿੰਦਾ ਇੱਕ ਲੈ ਕੇ।
ਓਏ ਪਹਾੜ, ਓਏ ਹੋਏ ਹੋਏ ਮਮਾ ਥੱਲੇ ਨਜ਼ਾਰਾ, ਹਾਏ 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 ਹਾਏ।
ਬੋਟਿੰਗ ਕਰਨ ਲੱਗਿਆ।
ਕਹਿੰਦੇ ਵੀ ਤੈਨੂੰ ਪਤਾ ਉਹਨੇ ਉਹਦੇ ਵਿੱਚ ਟੱਬ ਜਿਹੇ 'ਚ ਪਾ ਕੇ ਘੁਮਾਤਾ ਸੀਗਾ।
ਕਿਹਨੂੰ?
ਕਿਹੜੇ ਟੱਬ 'ਚ? ਲਓ ਜੀ ਦੇਖੋ ਜੀ,
ਨਹੀਂ ਯਾਰ, ਮੈਨੂੰ ਗਰਮੀ ਗਰਮੀ ਹੋ ਗਿਆ।
ਵਿਊ ਚੈੱਕ ਕਰੋ ਯਾਰ। ਬੱਚੇ ਹੀ ਨਾ ਧੱਕਾ ਮਾਰਦੀ ਮੈਨੂੰ।
ਹੋਰ ਹੀ ਪਤਾ ਲੱਗੇ।
ਇੱਥੇ ਉਹ ਕਿਸ਼ਤੀਆਂ ਕੁਸ਼ਤੀਆਂ ਆਈਆਂ, ਬੋਟਿੰਗ ਕਰਾਉਂਦੇ ਆ। ਹਾਂ ਸਾਡੇ ਨਾਲ ਭਾਜੀ ਆਏ ਆ।
ਕਹਿਣਾ ਭਾਈ ਆ ਟੱਬ 'ਚ ਬਹੁਤ ਵਧੀਆ, ਗਰਮੀ ਗਰਮੀ ਹੋ ਗਿਆ ਹੁਣ ਮਸੀਂ ਉੱਤਰ ਕੇ ਜਾਣਾ,
ਭਾਜੀ ਕਿੱਦਾਂ ਲੱਗਾ ਫੇਰ ਇੱਥੇ ਆ ਕੇ ਦੱਸੋ ਜਰਾ। ਭਾਜੀ ਦੇ ਸੱਟ ਵੀ ਲੱਗ ਗਈ ਆ ਭਾਜੀ ਦੇ, ਦਿਖਾਓ ਮਾੜਾ ਜਿਹਾ।
ਕੰਮ ਵੀ ਹੋ ਗਿਆ।
ਕੀ ਜਾਣਾ ਓਏ? ਕੀ ਜਾਣਾ ਬੱਚੀ ਜੀ?
ਆਹ ਲਓ ਜੀ, ਪਾ ਲਏ ਆ ਬੋਟੀ ਹੁਣ।
ਜੀ ਅਸੀਂ ਛੱਤਾ ਵੀ ਲੈ ਜਾਣੀ ਸੀ। ਲਓ ਜੀ ਮੇਰੇ ਵੀਰੋ, ਅਸੀਂ ਆ ਗਏ ਚੱਪੂ ਮੋੜ ਕੇ।
ਆ ਡਰਾਈਵਰ ਸਾਡਾ ਥੋੜਾ ਜਿਹਾ।
ਡਰਾਈਵਰ ਤਾਂ ਸਾਹ ਗਿਆ ਆ।
ਆਹ ਦੇਖੋ ਜੀ, ਇੱਥੋਂ ਸਟੀਅਰਿੰਗ ਹੈ ਇਹਦਾ ਤੇ
ਸਮਾਂ ਤੇਜ਼ ਚਲਾ ਯਾਰ। ਯਾਰ ਬੱਸ ਹੋ ਗਈ ਭਾਈ, ਆਇਆ ਤੂੰ ਚਲਾ।
ਏਦਾਂ ਇਹ ਚੱਲਦੀ ਆ। ਆਹ ਦੇਖੋ ਜੀ ਪਾਣੀ।
ਉਹ ਤੇਰੀ ਭੈਣ ਨੂੰ ਪੁੱਛਿਆ ਤਾਂ ਨਾ ਦੇ।
ਉਹ ਸਾਲਿਆ ਇੱਧਰ ਨੂੰ ਕਿੱਧਰ ਜਾਈ ਜਾਂਦਾ, ਇੱਧਰ ਨੂੰ ਜਾ।
ਉਹ ਕਹਿੰਦੇ ਇੱਧਰ ਨੂੰ ਚੱਲਿਓ, ਇੱਧਰ ਨੂੰ ਨਾ ਜਾਓ।
ਲੋ ਜੀ, ਆਹ ਸਾਡੇ ਪੈਰ।
ਭਾਜੀ ਬੱਸ ਹੋ ਗਈ ਸਾਡੀ ਤਾਂ।
ਉਹ ਇੱਧਰ ਨੂੰ ਮੋੜ ਰਾਜੀ।
ਇੱਧਰ ਨੂੰ
ਲੋ ਜੀ, ਇੱਦਾਂ ਹੌਲੀ ਹੌਲੀ ਪੈਡਲ ਮਾਰ ਕੇ ਆਈ ਜਾਣੀ ਬਸ ਇਹ।
ਬਸ ਐਕਸਰਸਾਈਜ਼ ਕਰੀ ਜਾਓ, ਲੈਗ ਪ੍ਰੈਸ ਲੱਗੀ ਜਾਣੀ।
ਹਾਂ, ਲੈਗ ਪ੍ਰੈਸ ਵਾਲਾ ਹੀ ਹਿਸਾਬ ਆ। ਵਿੱਚ ਨਾ ਮਾਰ ਲਈ ਐਨ ਮੋੜ।
ਤੇਰਾ ਚਾਰ ਦੀ ਤੂੰ ਕਹਿੰਦਾ ਤੇ ਮੱਛੀ ਨੇ ਛੜੱਪਾ ਮਾਰਨਾ।
ਨਹੀਂ, ਛੜੱਪਾ ਨਹੀਂ, ਉਹ ਕਹਿੰਦਾ ਜਾਲ ਲੱਗਾ ਉਧਰਲੀ ਸਾਈਡ ਨੂੰ ਜਾਇਓ, ਇੱਧਰ ਨੂੰ ਭਾਵੇਂ ਚੱਲ।
ਇੱਧਰ ਨੂੰ ਪਾ ਲਈਏ। ਗੱਡੀ ਸ਼ਿਮਲੇ ਦੇ ਰਾਹ ਵੱਲ ਪਾਈ।
ਚਲੋ ਜੀ, ਜਾਣ ਦੋ ਜਾਣ ਦੋ, ਕੈਨੇਡਾ, ਅਮਰੀਕਾ, ਆਸਟ੍ਰੇਲੀਆ।
ਭਾਈ ਮੰਜਿਆ ਹੋ ਗਿਆ ਓਏ। ਆ ਸਾਡੀ ਬੱਕਾਂ ਵਾਲੀ ਕਿਸ਼ਤੀ। ਉਹ ਭਾਈ ਤੇਰੇ ਹੱਥ ਨਹੀਂ ਅੜਾ ਹੋਣਾ, ਤੂੰ ਮਾੜਾ ਡਰਾਈਵਰ।
ਇੱਥੇ ਕੀ ਘੁਮਾਉਂਦੇ ਆ ਰਾਜੇ, ਜ਼ਿਆਦਾ ਦੂਰ ਨਾ ਚੱਲ, ਇੱਥੇ ਕੀ ਘੁਮਾ। ਲੋ ਜੀ, ਆਹ ਸਾਡੀ ਬੱਤਖ ਵਾਲੀ ਕਿਸ਼ਤੀ ਆ।
ਭਾਈ ਨਹੀਂ ਭਾਈ ਮਾੜਾ ਜਿਹਾ ਸਾਹ ਲੈ ਲਈਏ।
ਤੇ ਸਾਹ ਲੈ ਲਿਆ ਤੇ ਆਪਾਂ ਨੂੰ ਸਾਹ ਆ ਜਾਣਾ।
ਤੂੰ ਆਪਣਾ ਸਾਹ ਹੋ ਜਾਣਾ।
ਸਾਡੇ ਰਾਤ ਦੀ ਭਾਜੀ ਲਾਉਣ ਡੇ ਆ।
ਹਾਂਜੀ ਹੁਣ ਦਿਖਾਓ ਭਾਈ। ਭਾਈ ਪੂਰਾ ਸਿਸਟਮ ਨਜ਼ਾਰੇ ਵਾਲਾ ਲੈ ਲੈ। ਕਿਸ਼ਤੀ ਕੱਢੀ ਆ ਭਾਈ, ਗੋਲ ਗੋਲ ਲੱਗੇ ਘੁਮਾਉਣ।
ਗੇਅਰ ਦਿਖਾ ਮਾੜਾ ਗੇਅਰ।
ਆਹ ਤੱਕ ਛੱਲੀ ਆ ਪੁੱਟਾ।
ਆਹ ਦੇਖੋ ਜੀ ਪਿੱਛੇ ਪਿੱਛੇ।
ਦੇਖੋ ਜੀ ਪਾਣੀ ਬੱਚਾ ਪੂਰਾ ਚਿੱਕ ਮਾਰਦੀ ਆ।
ਲੋ ਜੀ,
ਉਹ ਸਿਸਟਮ ਫੇਰ ਇੱਧਰ ਨੂੰ ਚਲ ਗਿਆ। ਚੱਲ ਹੁਣ ਮੋੜ
ਆਹ ਸਟੀਅਰਿੰਗ ਆ ਤੇ ਆ ਪਿੱਛੇ।
ਮੁੜ।
ਲੋ ਜੀ, ਬਾਕੀ ਗਰਮੀ ਬਹੁਤ ਹੈ ਜੀ, ਪੈਡਲ ਮਾਰਦੇ ਬੱਸ ਜਾਂਦੀ।
ਵਾਹ, ਇਹਦਾ ਗੇਅਰ ਆ।
ਡੌਨ ਸਾਹਿਬ ਦੀ ਚਬਲ ਉੱਤਰ ਗਈ ਆ।
ਕਿਉਂ ਵੀ ਮਜ਼ਾ ਆਉਂਦਾ ਫਿਰ ਅੱਜ?
ਹੋਰ ਹੋਰ ਭਾਈ ਯਾਰ ਦੇਖ ਲਾ ਪਹਿਲਾਂ।
ਲਓ ਵੀ ਮੁੰਡਾ ਕਹਿੰਦਾ ਲੈਗ ਪ੍ਰੈਸ ਲੱਗ ਗਏ ਆ। ਦੱਸੋ ਜੀ ਯਾਰ।
ਲੈਗ ਪ੍ਰੈਸ ਲੱਗ ਗਈ ਵੀਰ ਜੀ, ਗਰਮੀ ਗਰਮੀ ਹੋ ਗਏ ਆ।
ਗਰਮੀ ਬਹੁਤ ਆ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਛੱਡੀ ਇਹ ਵੀਰ ਜੀ
ਬਾਕੀ ਵੀਰ ਜੀ ਜੇ ਤੁਸੀਂ ਇੱਧਰ ਨੂੰ ਆਉਣਾ ਤੇ ਗਰਮੀ 'ਚ ਨਾ ਆਇਓ, ਗਰਮੀ 'ਚ ਤਾਂ
ਪਾਟ ਜਾਂਦਾ ਬੰਦਾ, ਸਿੱਧੇ ਕਹਿ ਦੇ।
ਹਾਂ ਕੁਛ ਨਾ ਕੁਛ ਹੋ ਜਾਂਦਾ ਤੁਹਾਡੇ ਨਾਲ, ਧਿਆਨ ਰੱਖਿਓ ਆ ਕੇ।
ਹਾਂ ਭਾਈ, ਜਿਹੜੀ ਚੀਜ਼ ਐ ਨਾ ਉਹ ਹੋ ਹੀ ਜਾਂਦੀ ਆ।
ਬਾਕੀ ਇਹ ਜੰਗਲਾਤ ਏਰੀਆ ਸਾਰਾ ਇਹ।
ਅੱਛਾ ਮਹਿਕਮਾ।
ਹੋਰ ਵੀ ਬਹੁਤ ਚੀਜ਼ਾਂ ਇੱਥੇ ਚੁਹਾਲਿਆ ਇਹ ਹੁਸ਼ਿਆਰਪੁਰ ਦੇ ਲਾਗੇ, ਹੋਰ ਵੀ ਬਹੁਤ ਚੀਜ਼ਾਂ ਇੱਥੇ। ਕਿਉਂ ਰਾਦੀ ਭਾਜੀ?
ਹਾਂਜੀ ਹਾਂਜੀ,
ਲੋਕੀ ਡਰੀ ਜਾਂਦੇ ਹਨਾ, ਥੱਲੇ ਜਾਨਵਰ ਬੋਲਦੇ ਪਏ, ਪਰ ਉਹਨਾਂ ਨੂੰ ਕੀ ਪਤਾ ਜਾਨਵਰ ਹੋ ਰਹੀ ਆਏ ਆ ਇੱਥੇ।
ਜਾਨਵਰ ਹੋਰ ਹੀ ਜਾਨਵਰ ਆ, ਮਾਨਵਰ ਆ।
ਮਾਨਸ ਜਾਤੀ
ਜਿੰਦਾਬਾਦ।
ਮੈਨੂੰ ਵੀ ਪਾ ਦੇ।
ਓਏ ਇਹਨੂੰ ਨਹੀਂ ਪਾਉਣੇ, ਇਹਨੂੰ ਨਹੀਂ ਪਾਉਣੇ। ਉਹ ਲੈ ਲਾ ਭਰਾਵਾ, ਇਹਨੂੰ ਦੇ ਦੇ। ਓਏ ਸਨਾ
ਉਹ ਮੈਂ ਤਾਂ ਕੀ ਆ
ਸਨਾ, ਡਰ ਹੀ ਲੱਗਦਾ। ਓਏ
ਖਾਣਾ ਬਾਬਾ ਖਾ ਬ੍ਰੈਡ ਠੀਕ ਹੈ, ਤੂੰ ਲੈ ਲਾ।
ਉਹ ਲੈ ਲੈ, ਨਹੀਂ ਭਰਾਵਾ, ਦੂਜਾ ਕਿੱਥੇ ਆ?
ਵਿੱਚ ਆ ਜਾ, ਲੈ ਆ ਕੱਢ ਕੇ। ਉਹ ਤੇ ਕੀ ਕਰੀ ਜਾਂਦਾ। ਲੋ ਜੀ ਮੰਕੀ ਦੇ ਲੋ ਜੀ, ਇਹਨੂੰ ਦੇ ਦੇ ਆ। ਓਏ ਆ ਬ੍ਰੈਡ ਦੇ ਕੇ ਕੇਲਾ ਛੱਡੀ ਜਾਂਦਾ।
ਬ੍ਰੈਡ
ਏਦਾਂ ਨੂੰ ਵੀ ਦੇ ਦੇ ਯਾਰ।
ਉਹ ਪਿੱਛੇ ਜਰਾ ਹਨੂਮਾਨ ਜੀ ਵੀ ਆ ਗਏ ਆ।
ਉਹ ਆ ਗਈ, ਉਹ ਆ ਗਈ।
ਉਹ ਬਕਾਸੁਰ ਆ ਗਿਆ। ਆ ਲੈ ਓਏ ਪਹਿਲਵਾਨ, ਖਾ ਲਾ ਹੋਰ। ਉਹ ਤੂੰ ਵੀ
ਹਾਂ ਛੋਟੇ, ਤੂੰ ਭੁੱਖਾ ਰਹਿ ਗਿਆ।
ਛੋੜੇ ਆ ਲੈ, ਛੋਟਾ ਡਰਦਾ ਈ।
ਉਹ ਡਰੀ ਜਾਂਦਾ।
ਉਹ ਲੈ ਆ, ਇਹਨੂੰ ਭੁੱਖ ਮਰੀ ਪਈ ਆ।
ਉਹ ਖਾ ਕੇ ਮੇਰਾ ਪੁੱਤ ਹੈ ਨਾ ਤੇ ਛਿਲਕਾ ਬਾਲਟੀ 'ਚ ਸੁੱਟਣੀਆਂ ਵਾ।
ਓਏ ਉਹ ਛਿੱਲਾ ਦਾਲ, ਉਹ ਛਿੱਲਾ ਸਾਈਡ ਤੇ ਲਾਉਣੀ ਆ ਨਾ ਦੱਦ। ਉਹ ਹੈ ਨਹੀਂ ਹੁਣ ਕੁਝ ਵੀ।
ਚੱਲ ਯਾਰ। ਲੋ ਜੀ, ਵਿਊ ਦੇਖੋ ਪਹਾੜਾਂ ਦਾ।